ਹਾਲੇਲੂਇਆ। ਇੱਥੇ ਕੀ ਲਿਖਿਆ? Pavittar Bano. ਹਾਲੇਲੂਇਆ। ਆਪਾਂ ਵੇਖਣਾ ਪ੍ਰਭੂ ਚ ਆ ਕੇ ਆਪਾਂ ਪਵਿੱਤਰ ਹੈ ਕਿ ਹਜੇ ਆਪਾਂ ਉਵੇਂ ਤੁਰੇ ਫਿਰਦੇ ਹਾਂ। ਹਾਲੇਲੂਇਆ। ਕਹਿੰਦਾ ਇਸ ਲਈ ਤੁਸੀਂ ਆਪਣੀ ਬੁੱਧ ਦਾ ਲੱਕ ਬੰਨ੍ਹ ਕੇ ਸੁਚੇਤ ਰਹੋ ਅਤੇ ਉਸ ਕਿਰਪਾ ਦੀ ਪੂਰੀ ਆਸ ਰੱਖੋ ਜਿਹੜੀ ਯਿਸੂ ਮਸੀਹ ਦੇ ਪ੍ਰਕਾਸ਼ ਹੋਣ ਦੇ ਸਮੇਂ ਤੁਹਾਡੇ ਉੱਤੇ ਹੋਣ ਵਾਲੀ ਹੈ। ਹਾਲੇਲੂਇਆ। ਕੀ ਲਿਖਿਆ? ਬੁੱਧ ਦਾ ਲੱਕ ਬੰਨ੍ਹ ਕੇ ਕਹਿੰਦੇ ਕੀ ਕਰੋ? ਸੁਚੇਤ ਰਹੋ। ਹਾਲੇਲੂਇਆ। ਕਹਿੰਦਾ ਉਸ ਕਿਰਪਾ ਦੀ, ਕਿਹਦੀ ਕਿਰਪਾ? ਪ੍ਰਭੂ ਯਿਸੂ ਦੀ। ਹਾਲੇਲੂਇਆ। ਕਹਿੰਦਾ ਜਦੋਂ ਤੁਹਾਡੇ ਤੇ ਕੀ ਹੋਊਗਾ? ਪ੍ਰਕਾਸ਼ ਹੋਣ ਵਾਲੀ ਹੈ। ਹਾਲੇਲੂਇਆ। ਕਿਰਪਾ ਦਾ ਵਾਲਾ ਹੱਥ ਕਿਹਦਾ ਆਉਂਦਾ ਵੈ? ਪਰਮੇਸ਼ਵਰ ਦਾ। ਆਪਾਂ ਕਹਿੰਦੇ ਹਾਂ ਨਾ, ਪ੍ਰਭੂ ਤੇਰੀ ਕਿਰਪਾ ਹੋਊਗੀ ਮੇਰਾ ਆਹ ਕੰਮ ਹੋ ਗਿਆ, ਪ੍ਰਭੂ ਤੇਰੀ ਕਿਰਪਾ ਹੋਊਗੀ ਮੇਰਾ ਆਹ ਕੰਮ ਹੋ ਗਿਆ। ਹਾਲੇਲੂਇਆ। ਸੱਚਮੁੱਚ ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ ਉਦੋਂ ਹੀ ਬੰਧਨ ਟੁੱਟਦੇ ਆ। ਹਾਲੇਲੂਇਆ। ਕਹਿੰਦਾ ਅਤੇ ਆਗਿਆਕਾਰ ਬੱਚਿਆਂ ਵਾਂਗੂ ਆਪਣੀ ਅਗਿਆਨਤਾ ਦੇ ਪਹਿਲੇ ਸਮੇਂ ਦੀਆਂ ਕਾਮਨਾ ਦੇ ਸਰੂਪ ਜਿਹੇ ਨਾ ਬਣੋ। ਹਾਲੇਲੂਇਆ। ਪਹਿਲਾਂ ਕਿਹੜਾ ਸਰੂਪ ਸੀ ਆਪਣੇ ਤੇ? ਕਿਹੜਾ ਸੀਗਾ? ਗੁੱਸੇ ਵਾਲਾ, ਲੜਾਈ ਵਾਲਾ, ਗਾਲਾਂ ਵਾਲਾ, ਨਸ਼ਿਆਂ ਵਾਲਾ। ਹਾਲੇਲੂਇਆ। ਵਿਭਚਾਰ ਵਾਲਾ, ਗੰਦੀਆਂ ਫਿਲਮਾਂ ਦੇਖਣ ਵਾਲਾ। ਹਾਲੇਲੂਇਆ। ਜਦੋਂ ਆਪਾਂ ਪ੍ਰਭੂ ਚ ਆ ਗਏ ਸਾਰਾ ਕੁਛ ਆਪਣੇ ਕੋਲੋਂ ਦੂਰ ਹੋਣਾ ਚਾਹੀਦਾ। ਹਾਲੇਲੂਇਆ। ਪਰ ਪਰਮੇਸ਼ਰ ਕੀ ਕਹਿੰਦਾ? ਮੈਂ ਪਵਿੱਤਰ ਹਾਂ, ਤੁਸੀਂ ਕੀ ਕਰੋ? ਤੁਸੀਂ ਲਿਬੜੇ ਰਹੋ? ਨਹੀਂ, ਉਹ ਕਹਿੰਦਾ ਤੁਸੀਂ ਵੀ ਪਵਿੱਤਰ ਬਣੋ। ਹਾਲੇਲੂਇਆ। ਕਹਿੰਦਾ ਸਗੋਂ ਜਿਵੇਂ ਤੁਹਾਡਾ ਸੱਦਣ ਵਾਲਾ ਪਵਿੱਤਰ ਹੈ, ਤੁਸੀਂ ਆਪ ਵੀ ਤਿਵੇਂ ਹੀ ਆਪਣੀ ਸਾਰੀ ਚਾਲ ਵਿੱਚ ਪਵਿੱਤਰ ਬਣੋ। ਹਾਲੇਲੂਇਆ। ਕਿਹਨੇ ਸੱਦਿਆ ਆਪਾਂ ਨੂੰ ਇੱਥੇ? ਅਸੀਂ ਸੱਦਿਆ ਤੁਹਾਨੂੰ? ਨਹੀਂ। ਕਿਹਨੇ ਸੱਦਿਆ? ਮੈਂ ਪਰਮੇਸ਼ਰ ਨੇ ਸੱਦਿਆ। ਹਾਲੇਲੂਇਆ। ਆਪਾਂ ਪਰਮੇਸ਼ਰ ਦੀ ਹਜ਼ੂਰੀ ਜਾਣ ਕੇ ਹੁਣ ਆਪਾਂ ਇਹ ਨਹੀਂ ਵੇਖਣਾ ਵੀ ਮੈਨੂੰ ਉਹ ਮੈਂ ਫਲਾਨੇ ਕਰਕੇ ਜਾਣਾ ਕਿ ਮੈਂ ਧਮਕੇ ਕਰਕੇ ਜਾਣਾ ਜਾਂ ਸਾਡੇ ਕਰਕੇ ਆਉਣਾ। ਨਹੀਂ, ਜੇ ਸੱਚਮੁੱਚ ਆਪਾਂ ਪਰਮੇਸ਼ਰ ਦੇ ਨਾਲ ਪਿਆਰ ਕਰਦੇ ਹਾਂ, ਆਪਾਂ ਪਰਮੇਸ਼ਰ ਦੇ ਨਾਲ ਹੀ ਪਿਆਰ ਕਰਨਾ। ਹਾਲੇਲੂਇਆ। ਆਪਾਂ ਸੋਚਣਾ ਮਨ 'ਚ, ਮੈਂ ਕਿਸੇ ਇਨਸਾਨ ਲਈ ਨਹੀਂ ਚੱਲਿਆ ਚਰਚ 'ਚ, ਮੈਂ ਕਿਹਦੇ ਲਈ ਚੱਲਿਆ? ਮੈਂ ਪਰਮੇਸ਼ਰ ਦੇ ਲਈ ਚੱਲਿਆ। ਹਾਲੇਲੂਇਆ। ਕਹਿੰਦਾ ਕਿਉਂ ਜੋ ਇਹ ਲਿਖਿਆ ਹੋਇਆ ਹੈ ਕਿ ਤੁਸੀਂ ਪਵਿੱਤਰ ਬਣੋ, ਇਸ ਲਈ ਜੋ ਮੈਂ ਪਵਿੱਤਰ ਹਾਂ। ਹਾਲੇਲੂਇਆ। ਕੀ ਕਹਿੰਦਾ ਪ੍ਰਭੂ ਜੀ? ਪਰਮੇਸ਼ਰ ਕੀ ਕਹਿੰਦਾ ਵੈ? ਕਹਿੰਦਾ ਮੈਂ ਪਵਿੱਤਰ ਹਾਂ, ਤੁਸੀਂ ਵੀ ਪਵਿੱਤਰ ਬਣੋ। ਹਾਲੇਲੂਇਆ। ਸੱਚਮੁੱਚ ਜਦੋਂ ਆਪਾਂ ਪ੍ਰਭੂ ਚ ਆ ਜਾਂਦੇ, ਆਪਣੇ ਬਪਤਿਸਮੇ ਹੋ ਚੁੱਕੇ ਹਾਂ, ਆਪਾਂ ਨੇ ਸਾਰੀਆਂ ਜਿਹੜੀਆਂ ਬੁਰਾਈਆਂ ਅੰਦਰੋਂ ਕੱਢ ਦੇਣੀਆਂ ਵਾ। ਹਾਲੇਲੂਇਆ। ਪਵਿੱਤਰਤਾਈ ਵਾਲਾ ਕੰਮ ਕਰਨਾ ਵਾ। ਹਾਲੇਲੂਇਆ। ਉਹ ਪਰਮੇਸ਼ਰ ਨੂੰ ਭਾਉਂਦਾ ਵਾ। ਭਲਾਂ ਦੀ ਉਹ ਗਰੀਬ ਅਮੀਰ ਨਹੀਂ ਵੇਖਦਾ ਤੂੰ ਕਿਹੋ ਜਿਹਾ ਵਾ ਕਿਹੋ ਜਿਹਾ ਨਹੀਂ ਗਾ, ਉਹ ਆਪਣੀ ਪਵਿੱਤਰਤਾਈ 'ਤੇ ਖੁਸ਼ ਹੁੰਦਾ ਵਾ। ਹਾਲੇਲੂਇਆ। ਕਹਿੰਦਾ ਜੇ ਤੁਸੀਂ ਪਿਤਾ ਕਰਕੇ ਉਹਦੀ ਦੁਹਾਈ ਦਿੰਦੇ ਹੋ ਜਿਹੜਾ ਹਰੇਕ ਦੇ ਕੰਮ ਦੇ ਅਨੁਸਾਰ ਬਿਨਾਂ ਪੱਖਪਾਤ ਨਿਆਂ ਕਰਦਾ ਹੈ, ਤਾਂ ਆਪਣੀ ਮੁਸਾਫਰੀ ਦਾ ਸਮਾਂ ਭੈ ਨਾਲ ਬਤੀਤ ਕਰੋ। ਹਾਲੇਲੂਇਆ।
ਆਪਾਂ ਪ੍ਰਭੂ ਯਿਸੂ ਜੀ ਕਰਦੇ, ਪਰਮੇਸ਼ਰ ਕਿਸੇ ਦਾ ਪੱਖਪਾਤ ਨਹੀਂ ਕਰਦਾ। ਹਾਲੇਲੂਇਆ। ਉਹ ਨਹੀਂ ਵੇਖਦਾ ਗਾ ਵੀ ਇਹ ਗਰੀਬ ਹੈ ਜਾਂ ਅਮੀਰ ਹੈ ਜਾਂ ਕੌਣ ਹੈ। ਉਹ ਕਿਹਦਾ ਪੱਖ ਕਰਦਾ ਵੈ? ਜੋ ਦਿਲ ਦਾ ਸੱਚਾ ਹੁੰਦਾ। ਹਾਲੇਲੂਇਆ। ਦੁਨੀਆ ਤੇ ਹੁੰਦਾ ਨਾ, ਜਦੋਂ ਕੋਈ ਕਿਸੇ ਦਾ ਨਿਆਂ ਕਰਾਉਣ ਕੋਈ ਦੋ ਪੈਸੇ ਉੱਧਰ ਹੀ ਸਾਰੇ ਹੋ ਜਾਂਦੇ ਆ। ਹਾਲੇਲੂਇਆ। ਉਹ ਪੱਖਪਾਤ ਕਰਦੇ, ਇੱਥੇ ਕਿਸੇ ਦਾ ਪੱਖਪਾਤ ਨਹੀਂ ਹੁੰਦਾ ਗਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਸੱਚਾ ਨਿਆਂ ਕਰਦਾ ਵੈ। ਕਹਿੰਦਾ, ਕਿਉਂ ਜੋ ਤੁਸੀਂ ਜਾਣਦੇ ਹੋ, ਤੁਸੀਂ ਜੋ ਆਪਣੀ ਅਕਾਰਥ ਚਾਲ ਤੋਂ ਜਿਹੜੀ ਤੁਹਾਡੇ ਵੱਡਿਆਂ ਤੋਂ ਚੱਲੀ ਆਈ ਹੈ, ਨਿਸਤਾਰਾ ਪਾਇਆ, ਸੋ ਨਾਸਵਾਨ ਵਸਤਾਂ ਅਰਥਾਤ ਚਾਂਦੀ ਸੋਨੇ ਦੇ ਨਾਲ ਨਹੀਂ। ਹਾਲੇਲੂਇਆ। ਉਹ ਕਹਿੰਦਾ ਚਾਂਦੀ ਸੋਨਿਆਂ ਦੇ ਵੀ ਨਹੀਂ ਚਿੱਤ ਲਾ ਕੇ ਰੱਖਣਾ, ਮਹਿਲ ਮਨਾਰਿਆਂ ਤੇ ਛੱਡ ਜਾਣੇ ਆ। ਸੁਲੇਮਾਨ ਦਾ ਕਿੰਨਾ ਕੁਛ ਸੀਗਾ, ਉਹ ਸੋਨੇ ਦੇ ਬਰਤਨਾਂ 'ਚ ਹੀ ਖਾਂਦਾ ਸੀ, ਉਹ ਬੈਠਾ ਵਾ ਕਿਤੇ? ਨਹੀਂ ਬੈਠਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਪਰਮੇਸ਼ਰ ਨੇ ਦੇਤਾ ਉਹ ਤੇ ਖੁਸ਼ ਰਿਹਾ ਕਰੋ। ਪਰਮੇਸ਼ਰ ਜੀ, ਕੀ ਪਤਾ ਤੇਰੀ ਇਹੀ ਮਰਜ਼ੀ ਹੋਵੇ ਮੇਰੇ ਤੇ। ਹਾਲੇਲੂਇਆ। ਜੋ ਕਹਿ ਤੂੰ ਸਾਨੂੰ ਦਿੰਨਾ ਵੈਂ, ਬਸ ਸਾਡੇ ਘਰੇ ਸ਼ਾਂਤੀ ਰਵੇ ਤੇ ਸਾਡੇ ਤੰਦਰੁਸਤੀ ਰਵੇ। ਹਾਲੇਲੂਇਆ। ਜੇ ਤੰਦਰੁਸਤੀ ਸਭ ਕੁਛ ਹੀ ਉੱਥੇ ਹੈ। ਜਦੋਂ ਬਿਮਾਰੀ ਆ ਜਾਂਦੀ ਉਦੋਂ ਫਿਰ ਕੁਛ ਵੀ ਨਹੀਂ ਚੰਗਾ ਲੱਗਦਾ, ਭਲਾ ਲੱਖ ਚੀਜ਼ਾਂ ਮੂਹਰੇ ਪਈਆਂ ਹੋਣ। ਹਾਲੇਲੂਇਆ। ਤੇ ਜਦੋਂ ਆਪਾਂ ਤੰਦਰੁਸਤ, ਉਦੋਂ ਆਪਾਂ ਰੁੱਖੀ ਰੋਟੀ ਵੀ ਖਾ ਲਾਂਗੇ, ਉਹ ਵੀ ਆਪਾਂ ਨੂੰ ਸਵਾਦ ਲੱਗਦੀ ਹੈ। ਹਾਲੇਲੂਇਆ। ਉਹਨੂੰ ਕਿਹਾ ਕਰੋ, ਪਰਮੇਸ਼ਰ ਜਿੰਨੇ 'ਚ ਤੂੰ ਮੈਨੂੰ ਰੱਖਣਾ ਚਾਹੁੰਦਾ, ਮੈਂ ਓਨੇ 'ਚ ਹੀ ਰਾਜੀ ਰਵਾਂ। ਹਾਲੇਲੂਇਆ।